ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਘਰ ਪਹਿਲਾ, ਰਾਗੀਆਂ ਦੇ ਗਾਉਣ ਵਾਸਤੇ ਹਦਾਇਤ ਤੇ ਚੌਪਦੇ। ਤੇ ਇਸ ਸ਼ਬਦ ਦੇ ਵਿੱਚ ਚਾਰ ਪਦੇ ਨੇ, ਚਾਰ ਬੰਦ ਨੇ। ਤੇ ਇਹਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਜੋ ਸਾਨੂੰ ਉਪਦੇਸ਼ ਦਿੰਦੇ ਨੇ, ਉਸ ਦੀ ਅਸੀਂ ਵਿਚਾਰ ਕਰਦੇ ਹਾਂ। ਅੱਜ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਦਾ ਜੋ ਦਿਹਾੜਾ ਹੈ, ਤੇ ਉਹਦੇ ਸੰਬੰਧ ਦੇ ਵਿੱਚ ਸੋ ਸ਼ਬਦ ਵੀ ਪੜ੍ਹਿਆ ਗਿਆ ਕਿ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਇਹਦੇ ਦੋ ਭਾਵ ਨੇ। ਜਿਵੇਂ ਮਨੁੱਖ, ਆਮ ਮਨੁੱਖ ਜਿਹਦਾ ਹਿਰਦਾ ਕਠੋਰ ਹੈ, ਪਾਪੀ ਹੈ, ਉਹ ਜਦੋਂ ਗੁਰੂ ਦੀ ਰੋਸ਼ਨੀ ਪੈਂਦੀ ਹੈ, ਉਹਦਾ ਕਠੋਰਤਾ, ਕਠੋਰਪਣਾ ਉਹਦਾ ਦੂਰ ਹੋ ਜਾਂਦਾ ਹੈ ਤੇ ਉਹ ਢਲ ਕੇ ਜਿਵੇਂ ਇੱਕ ਬਰਫ਼ ਹੈ ਤੇ ਉਹ ਪਾ ਹੁੰਦਾ ਉਹ ਪਾ ਜਲ ਹੀ ਹੈ, ਪਾਣੀ ਹੈ, ਪਰ ਉਹ ਠੰਡ ਦੇ ਕਾਰਨ ਜੰਮ ਜਾਂਦੀ ਹੈ, ਕਠੋਰ ਹੋ ਜਾਂਦੀ ਹੈ। ਜਦੋਂ ਸੂਰਜ ਦੀਆਂ ਰਿਸ਼ਮਾਂ ਪੈਂਦੀਆਂ ਨੇ ਤੇ ਉਹ ਢਲ ਕੇ ਪਾਣੀ ਬਣ ਜਾਂਦਾ। ਕਬੀਰ ਜੀ ਕਹਿੰਦੇ ਨੇ, ਕਬੀਰ ਕੋਰਾ ਗਰ ਕੋਰਾ ਗਰ ਪਾਣੀ ਪਿਆ। ਕੋਰਾ ਦਾ ਭਾਵ ਓਲਾ, ਜਿਹੜੇ ਔਲੇ ਨੇ ਗਲੇ ਗਰੇ ਵਰ੍ਹਦੇ ਨਾ ਉੱਪਰੋਂ ਆਕਾਸ਼ ਤੋਂ, ਤੇ ਉਹ ਸੂਰਜ ਦੀਆਂ ਜਦੋਂ ਕਿਰਨਾਂ ਪੈਂਦੀਆਂ ਨੇ ਤੇ ਉਹ ਢਲ ਕੇ ਤੇ ਕੂਲ ਪਾਣੀ ਦਾ ਰੂਪ ਹੋ ਗਿਆ, ਨਦੀ ਵਿੱਚ ਮਿਲ ਗਿਆ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ, ਜਦੋਂ ਕਿਸੇ ਜੀਵ ਉੱਤੇ, ਕਠੋਰ ਜੀਵ ਉੱਤੇ ਗੁਰੂ ਦੀ ਮਿਹਰ ਹੁੰਦੀ, ਪਰਮਾਤਮਾ ਦੀ ਮਿਹਰ ਹੁੰਦੀ ਆ, ਉਹਦੀ ਕਠੋਰਤਾ ਦੂਰ ਹੋ ਜਾਂਦੀ ਆ ਤੇ ਉਹਦੇ ਵਿੱਚ ਨਿਮਰਤਾ ਆ ਜਾਂਦੀ ਹੈ। ਦੂਜਾ, ਜਦੋਂ ਅਸੀਂ ਸਤਿਗੁਰੂ ਜੀ ਨਾਲ ਲਾਉਂਦੇ ਹਾਂ, ਫਿਰ ਇਹਦਾ ਅਰਥ ਇਹ ਬਣਦਾ ਹੈ, ਸੂਰਜ ਕਿਰਨ ਮਿਲੇ, ਸੂਰਜ ਦੀਆਂ ਕਿਰਨਾਂ ਜਿਹੜੀਆਂ ਨੇ ਧਰਤੀ 'ਤੇ ਪੈਂਦੀਆਂ ਨੇ ਤੇ ਉਹ ਫਿਰ ਸੂਰਜ ਵਿੱਚ ਜਦੋਂ ਮਿਲ ਜਾਂਦੀਆਂ ਨੇ, ਤੇ ਇਸੇ ਤਰ੍ਹਾਂ ਜਿਹੜੇ ਮਹਾਂਪੁਰਸ਼ ਸਾਡੇ ਭਲੇ ਵਾਸਤੇ ਆਉਂਦੇ ਨੇ, ਉਹ ਕਿਰਨ ਦੀ ਤਰ੍ਹਾਂ ਆਉਂਦੇ ਨੇ ਤੇ ਫਿਰ ਉਹ ਜਿਵੇਂ ਸੂਰਜ ਦੀਆਂ ਕਿਰਨਾਂ ਸੂਰਜ ਵਿੱਚ ਸਮਾ ਜਾਂਦੀਆਂ ਨੇ ਤੇ ਉਹ ਪਰਮਾਤਮਾ ਵਿੱਚ ਸਮਾ ਜਾਂਦੇ ਨੇ। ਉਹਦੇ ਉਹਦੇ ਨਾਲ ਨਾਤਾ ਜੁੜਿਆ ਹੁੰਦਾ ਹੈ। ਜਿਵੇਂ ਸੂਰਜ ਦਾ ਕਿਰਨ ਦੇ ਨਾਲ ਨਾਤਾ ਜੁੜਿਆ, ਤੇ ਇਸੇ ਤਰ੍ਹਾਂ ਅਸੀਂ ਟੁੱਟ ਜਾਂਦੇ ਹਾਂ, ਲਿਵ ਛੁੜਕੀ ਮਾਇਆ ਲੱਗੀ ਇੱਦਾਂ ਤ੍ਰਿਸ਼ਨਾ ਦੇ ਕਰਕੇ। ਤੇ ਦੂਜਾ ਹੈ ਜਲ ਕਾ ਜਲ ਹੁਆ ਰਾਮ। ਹੁਣ ਪਾਣੀ ਦੀ ਬੂੰਦ ਵੱਖਰੀ ਕਰ ਦਈਏ ਤੇ ਫਿਰ ਉਹਦੇ ਵਿੱਚ ਮਿਲਾ ਦਈਏ ਤੇ ਫਿਰ ਕੋਈ ਪਛਾਣ ਨਹੀਂ ਸਕਦਾ। ਜਿਵੇਂ ਜਲ ਕਾ ਜਲ ਹੁਆ ਰਾਮ, ਤੇ ਸਤਿਗੁਰੂ ਜੀ ਕਹਿੰਦੇ ਨੇ ਜਿਵੇਂ ਭਾਫ ਬਣਦੀ ਹੈ ਸੂਰਜ ਦੀਆਂ ਜਿਸਮਾਂ ਦੇ ਨਾਲ ਸਮੁੰਦਰ ਵਿੱਚ ਉਹ ਬੱਦਲ ਬਣਦਾ ਹੈ, ਫਿਰ ਉਹ ਨਦੀਆਂ ਨਾਲਿਆਂ ਰਾਹੀਂ ਮੁੜ ਕੇ ਸਮੁੰਦਰ ਵਿੱਚ ਸਮਾ ਜਾਂਦਾ ਹੈ। ਇਸੇ ਤਰ੍ਹਾਂ ਜਿਹੜੇ ਮਹਾਂਪੁਰਸ਼ ਗੁਰੂ ਆਉਂਦੇ ਨੇ ਉਹ ਜਨਮ ਮਰਨ ਦੇ ਵਿੱਚ ਨਹੀਂ, ਉਹ ਸਿਰਫ ਸਾਡੇ ਭਲਾ ਪਰ ਉਹ ਦੂਜਿਆਂ ਦਾ ਭਲਾ ਕਰਨ ਵਾਸਤੇ ਆਉਂਦੇ ਨੇ ਤੇ ਸੰਸਾਰ ਦਾ ਭਲਾ ਕਰਕੇ ਤੇ ਫਿਰ ਉਹਦੇ ਜਿਹੜੇ ਅਕਾਲ ਪੁਰਖ ਤੋਂ ਸੰਸਾਰ ਦਾ ਭਲਾ ਕਰਨ ਵਾਸਤੇ ਆਉਂਦੇ ਤੇ ਉੱਥੇ ਉਹ ਸਮਾ ਜਾਂਦੇ। ਅੱਜ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦਾ ਜੋਤੀ ਦਿਵਸ ਜਿਹੜਾ ਸਮਾਉਣ ਦਾ ਦਿਹਾੜਾ ਹੈ, ਸ਼ਬਦ ਦੀ ਵਿਚਾਰ ਕਰਦੇ ਹਾਂ। ਸ੍ਰੀ ਇਹਦੇ ਵਿੱਚ ਸ਼ੁਰੂ ਦੇ ਵਿੱਚ ਮੂਲ ਮੰਤਰ ਹੈ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਇਹ ਤੇਤੀ ਵਾਰਾਂ ਆਇਆ ਹੈ। ਤੇ ਇਹ ਜਪਜੀ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਇਹ ਮੂਲ ਮੰਤਰ ਆਇਆ। ਇਹਦੇ ਵਿੱਚ ਹੀ ਸਾਰੀ ਵਿਆਖਿਆ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਮੂਲ ਮੰਤਰ ਦੀ ਹੈ। ਇਹ ਪਰਮਾਤਮਾ ਜੋ ਹੈ ਇੱਕ ਹੈ ਤੇ ਉਹਦੀ ਉਹਦੀਆਂ ਖੂਬੀਆਂ ਦੱਸੀਆਂ ਨੇ ਇਹਦੇ ਵਿੱਚ, ਤੇ ਉਹ ਸੱਤ ਹੈ, ਉਹਦਾ ਨਾਮ ਸੱਤ ਹੈ। ਸੱਤ ਤੇ ਨਾਮ ਦੋ ਚੀਜ਼ਾਂ ਨੇ, ਸੱਤ ਨਾਮ ਇਕੱਠਾ ਨਹੀਂ ਹੈ। ਜਿਵੇਂ ਹਰੀ ਨਾਮ, ਰਾਮ ਨਾਮ, ਤੇ ਇਸੇ ਤਰ੍ਹਾਂ ਹੀ ਸਤਿ ਨਾਮ। ਕਿਉਂਕਿ ਗੁਰਬਾਣੀ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਕਿਹਾ, ਕਿਰਤਮ ਨਾਮ ਕਥੇ ਤੇਰੇ ਜਿਹਵਾ। ਜਿਹੜੇ ਗੁਰਬਾਣੀ ਪੜ੍ਹਦੇ ਨੇ, ਮਾਰੂ ਰਾਗ ਦੇ ਵਿੱਚ ਇੱਕ ਸ਼ਬਦ ਆਉਂਦਾ, ਉਹਦੇ ਵਿੱਚ ਪਰਮਾਤਮਾ ਦੇ ਸਿਫ ਜਿਹੜੇ ਨਾਮ ਨੇ ਨਾ, ਉਹ ਉਹ ਸਿਫਾਤੀ ਨਾਮ ਨੇ, ਸਿਫਤਾਂ ਵਾਲੇ, ਗੁਣਾਂ ਵਾਲੇ ਨਾਮ ਨੇ, ਕਿਰਤਮ ਨਾਮ ਨੇ। ਉਹ ਜਿਹੜੇ ਕਰਮ ਕਰਦਾ ਹੈ ਪਰਮਾਤਮਾ ਤੇ ਉਹ ਕਿਰ ਉਹਨੂੰ ਕਿਰਤਮ ਨਾਮ ਕਿਹਾ ਜਾਂਦਾ। ਸਾਡੇ ਬਣਾਏ ਹੋਏ ਨਾਂ ਨੇ। ਜੇ ਉਹਨੇ ਕਿਸੇ 'ਤੇ ਦਇਆ ਕੀਤੀ ਤੇ ਅਸੀਂ ਉਹਨੂੰ ਦਿਆਲੂ, ਤੇ ਉਹ ਸਾਰੇ ਗਿਣ ਕੇ ਦੱਸੇ ਨੇ ਤੇ ਅਖੀਰ 'ਤੇ ਨਿਬੇੜਾ ਕੀਤਾ, ਕਿਰਤਮ ਨਾਮ ਕਥੇ ਤੇਰੇ ਜੀਭਾ। ਇਹ ਮੇਰੀ ਜੀਭਾ ਨੇ ਤੇਰੇ ਸਿਰਫ ਕਿਰਤਮ ਨਾਮ ਨੂੰ ਬਿਆਨ ਕੀਤਾ, ਪਰ ਪਰਾ ਪੂਰਬਲਾ ਸਤਿ ਨਾਮ ਤੇਰਾ ਪਰਾ ਪੂਰਬਲਾ। ਜਿਹੜਾ ਤੇਰਾ ਅਸਲ ਨਾਮ ਹੈ ਉਹ ਸੱਤ ਹੈ।
ਉਹਨੂੰ ਹੀ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ। ਤੇ ਉਹ ਪਰਮਾਤਮਾ ਦਾ ਨਾਮ ਸੱਤ ਹੈ, ਕਰਤਾ ਪੁਰਖ ਹੈ, ਨਿਰਭਉ ਨਿਰਵੈਰ ਹੈ ਤੇ ਉਹ ਅਕਾਲ ਮੂਰਤ ਹੈ, ਸਮੇਂ ਦਾ ਉਹਦੇ ਉੱਤੇ ਕੋਈ ਅਸਰ ਨਹੀਂ। ਤੇ ਕਾਲ ਦਾ ਅਰਥ ਹੁੰਦਾ ਮੌਤ ਜਾਂ ਸਮਾਂ, ਤੇ ਉਹ ਕਿਸੇ ਜੂਨ ਵਿੱਚ ਨਹੀਂ ਆਉਂਦਾ, ਉਸ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ। ਸਵੈਂ ਮਤਲਬ ਆਪਣੇ ਆਪ ਸੁੱਤੇ ਪ੍ਰਕਾਸ਼ ਹੈ। ਤੇ ਇਸ ਦੀ ਇਹ ਖੂਬੀ ਦੱਸੀ, ਇਸ ਇਸ ਅਕਾਲ ਪੁਰਖ ਦੀ ਜਿਹਦੀਆਂ ਇੰਨੀਆਂ ਖੂਬੀਆਂ ਨੇ, ਕਿਵੇਂ ਪ੍ਰਾਪਤ ਹੁੰਦਾ? ਗੁਰ ਪ੍ਰਸਾਦ। ਪ੍ਰਸਾਦ ਦਾ ਅਰਥ ਹੈ ਕਿਰਪਾ, ਗੁਰੂ ਦੀ ਕਿਰਪਾ ਨਾਲ। ਅੱਗੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਸੰਸਾਰ ਇੱਕ ਅੱਗ ਦਾ ਸਮੁੰਦਰ, ਦੁੱਖਾਂ ਦਾ ਸਮੁੰਦਰ, ਇਹਦੇ ਵਿੱਚੋਂ ਮੇਰੀ ਜਿੰਦ ਡਰਦੀ ਹੈ, ਜੀਉ ਡਰਤ ਹੈ ਆਪਣਾ। ਤੇ ਫਿਰ ਕੈਸੋ ਕਰੀ ਪੁਕਾਰ, ਕਿਹਦੇ ਅੱਗੇ ਪੁਕਾਰ ਕਰਾਂ ਪਰਮਾਤਮਾ ਤੋਂ ਬਗੈਰ? ਤੇ ਸਤਿਗੁਰੂ ਕਹਿੰਦੇ ਨੇ, ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਜਿਹੜਾ ਸਾਡੇ ਦੁੱਖਾਂ ਨੂੰ ਦੂਰ ਕਰਦਾ, ਸਦਾ ਹੀ ਸਾਨੂੰ ਦਾਤਾਂ ਦਿੰਦਾ, ਉਹਦੇ ਅੱਗੇ ਪੁਕਾਰ ਕਰਨੀ ਚਾਹੀਦੀ। ਜਿਸ ਮਾਨਕ ਪੈ ਕਰੋ ਬੇਨਤੀ, ਸੋ ਆਪਣੇ ਦੁੱਖ ਪਰਿਹਾਰ। ਤੇ ਸਤਿਗੁਰੂ ਕਹਿੰਦੇ ਨੇ, ਸਾਹਿਬ ਮੇਰਾ ਨੀਤ ਨਵਾਂ। ਹੁਣ ਕਿਸੇ ਦੇ ਕੋਲ ਜੇ ਕੋਈ ਆਖੇ ਨਾ ਸਾਡੇ ਘਰੋਂ ਪ੍ਰਸਾਦਾ ਛਕ ਜਾ ਕਰੋ, ਭਾਵੇਂ ਮਹੀਨਾ ਛਕ ਜਾਓ, ਤੇ ਜੇ ਉਹ ਹਫ਼ਤਾ ਕੁ ਲੰਘਦਾ ਤੇ ਉਹਦੇ ਉਹ ਗੱਲ ਨਹੀਂ ਰਹਿੰਦੀ। ਪਰ ਪਰਮਾਤਮਾ ਜਿਹੜਾ ਹੈ ਉਹ ਇਹੋ ਜਿਹਾ ਦਾਤਾ ਹੈ, ਉਹ ਜਦੋਂ ਵੀ ਸਾਨੂੰ ਦਾਤ ਦਿੰਦਾ ਨਾ, ਭਾਵੇਂ ਅਖੀਰਲੇ ਉਮਰ ਦੇ ਅਖੀਰਲੇ ਦਿਨ ਵੀ ਦਾਤ ਦਿੰਦਾ, ਤੇ ਉਹ ਇਉਂ ਖੁਸ਼ ਹੋ ਕੇ ਦੇ ਰਿਹਾ ਜਿੱਦਾਂ ਪਹਿਲੀ ਵਾਰ ਦੇ ਰਿਹਾ। ਇਸ ਕਰਕੇ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਇਹ ਰਹਾਉ ਦੀ ਪੰਕਤੀ ਹੈ, ਰਹਾਉ। ਫਿਰ ਸਤਿਗੁਰੂ ਜੀ ਕਹਿੰਦੇ ਨੇ, ਅਨਦਿਨ ਸਾਹਿਬ ਸੇਵੀਏ। ਅਨਦਿਨ ਦਾ ਭਾਵ ਹਰ ਰੋਜ਼।